ਆਕਾਸ਼ਦੀਪ ਬੈਠਾ ਕਹਿੰਦੇ। ਬਲੌਗ ਸ਼ੁਰੂ ਕਰਨ ਲੱਗੇ ਆ, ਮੂੰਹ ਸਿਰ ਇੱਕ ਹੋਇਆ ਪਿਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕੈਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਸਾਡਾ ਜਾਨਵਰ ਆ ਬੈਠਾ ਬਾਈ, ਐ ਘੋੜਾ ਹੈ ਕਹਿੰਦੇ ਮੇਰੇ ਵੀਰੋ, ਘੋੜਾ।
ਕਹੇ
ਸਲੈਂਸਰ ਐਨ ਸੈੱਟ ਕਰ ਰਹੇ ਆ, ਕਾਜੀ ਦੇ ਸਲੈਂਸਰ ਲਾਉਣਾ। ਕਾਈ ਤੇਰੇ ਲੱਕ ਨੂੰ ਵੈਲਡ ਕਰਾ ਦਿੰਨੇ ਆ ਸਲੈਂਸਰ।
ਨਹੀਂ, ਲੋਟ ਨਹੀਂ ਆਉਣਾ।
ਹਾਂ,
ਮੇਰੇ ਨਾਲ ਵੱਧ ਵਜਨ ਤਾਂ ਸਲੈਂਸਰ ਦਾ ਹੋ ਜਾਣਾ।
ਹਾਂ, ਕਾਜੀ ਦਾ ਲੱਕ ਦੇਖੋ।
ਆਏ ਆਏ ਝੁਕਿਆ ਵਾ।
ਕਾਜੀ ਤੇਰੇ ਪੈਂਟ ਕਿੰਨੇ ਨੰਬਰ ਆਉਂਦੀ ਹੈ?
ਤੀਹ ਨੰਬਰ।
ਤੀਹ ਦਾ ਨਹੀਂ ਆਉਂਦੀ ਹੁਣ।
ਸਾਹ ਕਦੋਂ ਲੱਗੇ ਉਹ।
ਖੜਾ ਹੋ ਕੇ ਦਿਖਾਈ ਤਾਂ। ਆ ਦੇਖਿਓ ਤਾਂ ਬਾਈ, ਇਹਦੇ ਆਉਂਦੀ ਉਹ ਤੀ ਨਾ ਟੇਢਾ ਹੋ, ਟੇਢਾ ਬੱਖੀ ਵਾਰ।
ਹੁਣ ਤਾਂ
ਉਹ ਬੱਖੀ ਪਰ ਟੇਢਾ ਨਹੀਂ, ਪਾਸਾ ਘੁਮਾ ਆਪਣਾ ਸਾਲਾ। ਆ ਲੈ, ਆਉਂਦੀ ਹੋਊ ਯਾਰ ਕਿਤੇ।
ਤੀਹ ਤੀਹ ਨੰਬਰ ਆਉਂਦੀ ਆ, ਤੀਹ ਨੰਬਰ।
ਅੱਛਾ ਬਸ ਠੀਕ ਆ। ਉਧਰ ਕਬੂਤਰ ਦਿਖਾ ਦਈਏ, ਉੱਪਰ ਜੱਸੇ ਹੋਣੀ ਜਾਣਗੇ। ਠੀਕ ਆ, ਦਵਾਈ ਦਵਾਈ ਅੱਖਾਂ ਵਾਲੀ ਪਾ ਕੇ ਆਉਣਗੇ। ਆਕਾਸ਼ਦੀਪ ਸਿੰਘ ਕੇਲਿਆਂ ਦਾ ਜੂਸ। ਮੀਂਹ ਆ ਗਿਆ। ਹਾਂ, ਅੰਬਰ ਮਾਰਦੀ ਅਲਾਰਮ। ਮੌਸਮ ਦੇਖੋ ਬਾਈ, ਬਾਹਲਾ ਗੰਦਾ ਹੋਇਆ ਪਿਆ। ਕਬੂਤਰਾਂ ਦੀ ਹੋਈ ਪਈ ਆ ਬੱਸ। ਮੀਂਹ ਪੈ ਰਿਹਾ ਪੂਰਾ। ਤੇ ਇੱਧਰ ਦਾਣੇ ਦੂਣੇ ਚੁੱਕ ਲਏ, ਕਬੂਤਰ ਸੈੱਟ ਨੇ ਸਾਰੇ, ਓਕੇ ਦੀਆਂ ਰਿਪੋਰਟਾਂ ਨੇ। ਕਾਜੀ ਹੁਣੇ ਰੱਜੇ ਹੋਏ ਨੇ ਹਨਾ। ਹੁਣ ਨਾ ਤੂੰ ਇਹਨਾਂ ਦਾ ਉਹ ਕਰ ਦੇ, ਕੁੰਡਾ ਲਾ ਦੇ। ਇੱਕ ਨਵੇਂ ਜੋੜੇ ਨੇ ਭਾਈ ਆਂਡੇ ਰੱਖ ਲਏ, ਆਹ ਦੇਖੋ। ਓਏ ਹੋਏ, ਨਵੇਂ ਜੋੜੇ ਨੇ ਆਂਡੇ ਰੱਖ ਲਏ, ਇੱਕ ਨੇ ਤੇ ਦੋ ਨੇ, ਦੋ ਜੋੜਿਆਂ ਨੇ ਆਂਡੇ ਰੱਖ ਲਏ। ਓਕੇ ਰਿਪੋਰਟਾਂ ਨੇ। ਚਲੋ ਚਲੋ ਚਲੋ, ਕੁੰਡਾ ਲਾਏ ਦੇਗਾ ਜੀ, ਨਹੀਂ ਇਹਨਾਂ ਨੇ ਬਾਹਰ ਨਿਕਲ ਕੇ ਨਹਾਉਣ ਲੱਗ ਜਾਣਾ। ਤੇ ਇੱਧਰ ਵੀ ਮਾਰ ਲਈਏ ਨਿਗਾਹ ਵੀ ਉਹ ਬੱਚਾ ਕਿਵੇਂ ਹੈ। ਅੱਜ ਫਾਰਮ ਤੇ ਨਹੀਂ ਮੇਰੇ ਹਿਸਾਬ ਨਾਲ ਜਾ ਹੁੰਦਾ। ਉਹਦਾ ਬੱਚਾ ਪਲ ਗਿਆ, ਉਹ ਦੇਖੋ। ਠੀਕ ਆ, ਓਕੇ ਆ। ਬਾਕੀ ਸਾਰੇ ਸੈੱਟ ਬੈਠਾ ਕੰਮ। ਆ ਗਿਆ ਮੀਂਹ ਸਾਲਾ ਨਾ।
ਹੂੰ
ਅੱਜ ਸਵੇਰ ਦਾ ਹੀ ਇਹਨਾਂ ਨੂੰ ਵੀ ਦਾਣਾ ਪਾਣੀ ਪਾਇਆ ਹੋਇਆ। ਅੰਬਰ ਦੇ ਦਰਸ਼ਨ ਕੋਲੋਂ ਕਰਾਉਣੇ ਆ। ਹਾਂ ਨੂਰੀ, ਨੂਰੀ, ਨੂਰੀ ਨੂੰ ਬਈ ਪੰਜ ਮਹੀਨੇ ਹੋ ਗਏ ਮੇਟ ਹੋਈ ਨੂੰ। ਲੈ, ਲੱਗਦੀ ਆ ਨਾ ਐਨ। ਠੀਕ ਹੈ, ਆਪਾਂ ਚੈੱਕ ਨਹੀਂ ਕਰਾਈ, ਦੇਖ ਲਾ ਨਾ,
ਹੂੰ ਚੈੱਕ ਕਰਾਉਣੀ ਦੀ ਲੋੜ ਨਹੀਂ।
ਚੈੱਕ ਦੀ ਲੋੜ ਹੀ ਨਹੀਂ। ਹਾਂ ਬਈ, ਤੂੰ ਅਲਾਰਮ ਮਾਰਦੀ ਤੀ, ਖੜ ਜਾ, ਇੱਧਰ ਨੂੰ ਆ ਕੇ ਦੇਖਦਾ ਤੈਨੂੰ ਮੈਂ।
ਬੜਾ ਉਹ ਇੱਥੇ ਆ ਜਾਣਾ।
ਅੰਬਰ, ਹਾਂ ਦੇਖੋ ਤਾਂ ਫਿਰ। ਹਾਂ, ਹੁਣ ਕੱਦ ਵਧਿਆ ਇਹਦਾ।
ਹੂੰ
ਹਾਂ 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 ਹਾਂ, ਓਏ ਦ- ਦੰਦੀ ਵੱਢਦੀ ਹੈ, ਦੰਦੀ ਵੱਢਦੀ ਹੈ। ਕੈਮਰਾ ਸਾਫ਼ ਕਰਨਾ ਮੈਂ। ਦੇਖੋ ਤਾਂ ਬਾਈ, ਅੰਬਰ ਦਾ ਹੁਣ ਕੱਦ ਵਧਿਆ।
Okay report. ਹਾਂ ਵੀ ਗਾਸੀ, ਕੀ ਸਿਚੁਏਸ਼ਨ ਹੈ ਹੁਣ, ਕੀ ਕਰਨਾ ਅੱਜ? ਪਾਰਟੀ ਵੀ ਆ ਨਾ ਗਰਾਊਂਡ 'ਚ।
ਹਾਂ, ਚੱਲੇ ਦਾ ਜਨਮ ਦਿਨ ਹੈ।
ਹਾਂ ਹਾਂ, ਆਏਗਾ ਅੱਜ?
ਅੱਜ ਤਾਂ ਚੱਲੂਗਾ ਮੈਂ, ਚੱਲੇ ਦਾ ਜਨਮ ਦਿਨ ਹੈ।
ਠੀਕ ਆ ਠੀਕ ਆ। ਤੇ ਮੀਂਹ ਬਾਈ ਦੇਖੋ, ਲੈ ਆਪਣੇ ਮਿੰਟ ਦੂਸਰ ਦਾ Result ਸੱਚ। ਅ ਦੂਸਰ ਚ ਦੋ ਕਬੂਤਰ ਰਹਿ ਗਏ ਤੇ ਦੂਸਰ ਚ ਮਤਲਬ ਜਿੱਤ ਗਏ ਤੇ ਦੋ ਕਬੂਤਰ। ਆਪਣੇ ਪਿੰਡ ਦਾ ਕਬੂਤਰ ਆਇਆ ਦੂਜੇ ਨੰਬਰ ਤੇ ਬੱਬੀ ਦਾ। ਠੀਕ ਆ, ਓਕੇ ਆ ਰਿਪੋਰਟਾਂ। ਉਹ ਉੜਦੇ ਫਿਰਦੀਆਂ ਓਏ, ਆਹ ਦੇ ਮੀਂਹ 'ਚ, ਆਹ ਦੇਖ ਉਧਰ ਨੂੰ ਜਾਂਦਾ।
ਹਾਂ ਜੀ ਹਾਂ।
ਚਲੋ ਕੋਈ ਨਹੀਂ, ਹੁਣ ਕੋਠੇ ਤੇ ਜਾਣਗੇ, ਦਵਾਈ ਦਵਾਈ ਪਾ ਕੇ ਆਉਣਗੇ, ਉਹ ਤੋਂ ਬਾਅਦ ਕਮੈਂਟ ਬੋਲਾਂਗੇ। ਅੱਜ ਬਲੌਗ ਛੋਟਾ ਰੱਖਣਾ ਹੈ ਤੇ ਕਿਉਂਕਿ ਮੌਸਮ ਖਰਾਬ ਹੈ, ਮੋਟਰ ਤੇ ਜਾ ਨਹੀਂ ਹੋਣਾ। ਚਲੋ ਦੇਖਦੇ ਹਾਂ, ਉੱਪਰ ਚੱਲਦੇ ਹਾਂ।
ਹਾਂ ਹਾਂ ਭਰ ਲਿਆ ਵੀਰੇ ਪਾਣੀ ਇੱਧਰੋਂ। ਮੌਸਮ ਦੇਖੋ ਕਿੰਨਾ ਘੈਂਟ ਹੈ। ਤੇ ਆਪਣੇ ਕਬੂਤਰ ਵੀ ਹੋ ਚੱਲੇ ਜਮਾਂ ਹੀ ਸੈੱਟ। ਤੁਹਾਨੂੰ ਦਿਖਾਉਣਾ ਇਹਨਾਂ ਦੀਆਂ ਅੱਖਾਂ, ਬਸ ਇੱਕ ਦੀ ਥੋੜੀ ਜ਼ਿਆਦਾ ਹੈ, ਬਾਕੀਆਂ ਦੀ ਦੇਖੋ ਬਸ ਥੋੜੀ ਥੋੜੀ ਰਹਿ ਗਈ ਇਹਨਾਂ ਦੀ ਤਾਂ, ਇਹਦੀ ਜ਼ਿਆਦਾ ਥੋੜੀ ਜ਼ਿਆਦਾ। ਇਹ ਵੀ ਕੋਈ ਨਹੀਂ, ਹੋ ਜਾਣੀ ਸੈੱਟ। ਹਾਂ, ਇਹਨਾਂ ਨੂੰ ਪਾਣੀ ਪਾ ਦੇ ਪਹਿਲਾਂ। ਅੰਦਰ ਵੀ ਦੇਖੇ ਕਬੂਤਰ। ਪਹਿਲਾਂ ਤੁਹਾਨੂੰ ਮੌਸਮ ਦਿਖਾਉਣਾ, ਮੀਂਹ ਵਾਲਾ ਮੌਸਮ ਹੈ, ਕਦੇ ਕਦੇ ਕਣੀਆਂ ਜਿਹੀਆਂ ਆ ਵੀ ਜਾਂਦੀਆਂ ਨੇ, ਹਟ ਜਾਂਦੀਆਂ ਨੇ। ਕਬੂਤਰ ਉੜੇ ਫਿਰਦੇ ਨੇ ਕਿਸੇ ਦੇ। ਤੁਹਾਨੂੰ ਅੰਦਰਲੇ ਦਿਖਾਉਂਦੇ ਆ ਕਬੂਤਰ। ਇਹ ਕਬੂਤਰ ਸੈੱਟ ਨੇ ਜਮਾਂ ਹੀ, ਇੱਧਰ ਵੀ ਸੈੱਟ ਨੇ। ਉਧਰਲੇ ਦੇਖਦੇ ਫਿਰ, ਇਹਨੂੰ ਹੈਚੀਆਂ ਲੱਗ ਗਈਆਂ। ਇੱਧਰ ਵੀ ਕਬੂਤਰ ਸੈੱਟ ਨੇ। ਪਾ ਦੇ ਪਾ ਦੇ ਵੀਰੇ ਪਾਣੀ। ਇਹਨਾਂ ਦੇ ਇਹਨਾਂ ਦੀ ਦਵਾਈ ਪਾਉਂਦੇ ਆ, ਤੁਹਾਨੂੰ ਦਿਖਾਉਂਦੇ ਆ ਫਿਰ। ਹਾਂ, ਇੱਧਰ ਹੀ ਆ ਦੇ, ਆਹ ਤੁਹਾਨੂੰ ਚੀਜ਼ ਦਿਖਾਉਂਦੇ ਆ ਇੱਕ, ਕਰੋ ਚੈੱਕ ਕਰੋ ਦਰਸ਼ਨ ਮੱਕੜੀ ਦੇ। ਓਹੋ, ਬਰਾਰੇ ਹੋ ਗਿਆ
ਦਾਣੇ ਬਣਾਏ।
ਉੱਤੇ। ਉਹ ਭਾਜੀ ਜਾ ਭੱਜ। ਹੁਣ ਦੇਖੋ, ਹੁਣ ਦਿਖ ਗਈ ਹੈ।
ਦਾਣੇ ਬਣਾਏ।
ਦਾਣੇ ਵੀਰੇ ਲਾਓ ਜੀ। ਬਸ ਬਾਹਲੇ ਨਾ ਪਾਈ ਦਾਣੇ ਇਹਨਾਂ ਨੂੰ, ਪਹਿਲੇ ਹੀ ਪਏ ਨੇ। ਇਹਨਾਂ ਦੇ ਪਾਉਂਦੇ ਆ ਦਵਾਈ, ਫਿਰ ਤੁਹਾਨੂੰ ਦਿਖਾਉਂਦੇ ਆ। ਪਾਣੀ ਤਾਂ ਇਹ ਪੀ ਵੀ ਗਏ, ਹੋਰ ਪਾਉਂਦੇ ਆ ਪਾਣੀ। ਪਾ ਦੇ ਦਵਾਈ। ਬਸ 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 ਬਸ। ਇੱਧਰਲੀ ਜੀ ਪਾ ਦੇ।
ਇੱਧਰ ਦੀ ਤਾਂ ਊਂ ਤਾਂ ਠੀਕ ਆ ਅੱਖ ਇਹਦੀ।
ਚੱਲ ਫਿਰ ਵੀ ਪਾ ਦਿੰਦੇ ਆ ਦਵਾਈ, ਕੋਈ ਨੀ।
ਬਸ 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 ਬਸ।
ਆਇਆ ਨਾ ਦੂਈ ਚ ਆ ਜਾਵੇ।
ਹਾਂ, ਕਾਸ਼ੀ ਵੀ ਉਸਤਾਦ ਹੈ ਪੂਰਾ ਉਹ। ਇਹਦੀਆਂ ਠੀਕ ਨੇ ਅੱਖਾਂ ਜਮੀ, ਨੇੜਿਓਂ ਦਿਖਾ ਦੇ ਮਾੜੀ ਜਿਹੀ।
ਇਹਦੀਆਂ ਹੋ ਗਈਆਂ,
ਹੂੰ, ਇੱਧਰ ਵੀ ਹੈ ਬਸ।
ਇਹਦੀਆਂ ਜ਼ਿਆਦੇ ਆ ਵਿਚਾਰੇ ਦੀਆਂ।
ਨਹੀਂ, ਇਹਦੀ ਨਹੀਂ, ਇਹਦੀ ਹੁਣ ਠੀਕ ਆ, ਦੂਏ ਦੀ ਜ਼ਿਆਦਾ। ਇਹ ਭਿਉਂ ਕੇ ਇਹਦੀਆਂ ਅੱਖਾਂ ਸੁੱਜ ਜਾਂਦੀਆਂ ਨੇ ਜ਼ਿਆਦਾ ਪਾਣੀ ਪੀਂਦਾ।
ਆ ਦੇ।
ਨਹੀਂ ਨਹੀਂ, ਇਹ ਤਾਂ
ਜ਼ਿਆਦੇ ਅੱਖ ਇਹਦੀ, ਉਹਦੀਆਂ ਤਾਂ ਫੇਰ ਠੀਕ ਆ।
ਬਸ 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 ਬਸ। ਚਾਰ
ਖਾਓ ਪੱਤ।
ਪਾਣੀ ਵੀਰੇ ਹੋਰ ਪਾ ਦੇ ਇਹਨਾਂ ਨੂੰ। ਚੱਲੀਏ ਹੁਣ ਥੱਲੇ ਨੂੰ ਆਪਾਂ।
ਸਲੈਂਸਰ ਕਰਨ ਲੱਗੇ ਆ ਭਾਈ ਚੇਂਜ, ਬਿਨਾਂ ਆਵਾਜ਼ ਵਾਲਾ ਪਾ ਦੇਣਾ ਹੁਣ, ਠੀਕ ਆ ਜੱਸੇ? ਸ਼ੋਰ ਪ੍ਰਦੂਸ਼ਣ ਨਹੀਂ ਕਰਨਾ ਜਮਾਂ ਹੀ। ਹਾਂ
ਐਨ ਪੀ ਗਈ ਨਾ ਦੇਖੀ।
ਹਾਂ। ਪਿੰਡੀ ਦੇਖੋ ਕਿਵੇਂ ਲੀਰ ਫੜੀ ਵੀ ਆ ਮੂੰਹ 'ਚ। ਕਰੀ ਚੱਲ, ਕੁਛ ਨਹੀਂ ਕਹਿੰਦੇ ਤੈਨੂੰ, ਕੁਛ ਨਹੀਂ ਕਹਿੰਦੇ, ਕੋਈ ਚੱਕਰ ਨਹੀਂ, ਲੱਗੀ ਰਹਿ। ਤੇ ਕੇਲਿਆਂ ਦਾ ਜੂਸ ਪੀਣਾ ਆਕਾਸ਼ਦੀਪ?
ਚੱਲੀਏ।
ਮੀਂਹ ਹੋਰ ਤੇਜ਼ ਹੋ ਗਿਆ ਨਾ, ਹੁਣ ਨਹੀਂ ਹਟਦਾ ਹਲੇ।
ਹੁਣ ਵੀ ਝੜਪੂਗੇ।
ਕਮੈਂਟ ਬੋਲ ਦਈਏ। ਜੱਸਾ ਤਰਸੇਮ ਵੀਰੇ, ਤੁਹਾਡਾ ਕਿਹੜਾ ਪਿੰਡ ਹੈ? ਲਖਨਪੁਰ ਵੀਰੇ। ਮਨਜੀਤ ਵੀਰਾ ਯੂ ਐਸ ਏ ਵਾਲਾ, thank you ਵੀਰੇ। ਜਸਪ੍ਰੀਤ ਟਵਾਣਾ ਵੀਰਾ, ਕਿੱਦਾਂ ਵੀਰੇ? ਵਧੀਆ ਵਧੀਆ ਵੀਰੇ। ਸੂਰਜ ਰਿਹਾਨ, ਦਲੀਲ ਸਿੰਘ ਬਾਈ, ਉੱਡਣ ਵਾਲੇ ਕਬੂਤਰਾਂ ਨੂੰ ਅਲੱਗ ਕਿਉਂ ਕਰਦੇ ਆ? ਕਿਉਂਕਿ ਵੀਰੇ ਆਏ ਆ ਵੀ ਜੋੜਾ ਜੂੜਾ ਨਾ ਲੱਗੇ। ਬਾਈ ਖੁੱਡੇ ਸਾਫ਼ ਕਰੋ, ਮੈਂ ਤੈਨੂੰ ਕਿੰਨੇ ਦਿਨ ਦੇ ਕਿਹਾ ਵੀਰੇ, ਇੱਕੇ ਖੁੱਡਾ ਰਹਿ ਗਿਆ, ਬਾਕੀ ਤਾਂ ਸਾਫ਼ ਕਰਤੇ। ਸਾਗਰ ਲਵਾਣਾ, ਧੰਨਵਾਦ ਵੀਰੇ ਕਮੈਂਟ ਕਰਨ ਲਈ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪਿੰਡੀ ਬਾਏ ਬਾਏ, ਮਿਲਦੇ ਆ ਅਗਲੀ ਵੀਡੀਓ 'ਚ।